ਐਕਸੀਡੈਂਟ, ਰੋਡ ਐਕਸੀਡੈਂਟ ਹੋ ਗਿਆ ਸੀ, ਬਸ ਬਾਬਾ ਦੀਪ ਸਿੰਘ ਜੀ ਨੇ ਹੱਥ ਦੇ ਕੇ ਹੀ ਰੱਖਿਆ।
ਅੱਛਾ।
ਹਾਂਜੀ, 3 ਮਹੀਨੇ ਦਾ ਡਾਕਟਰ ਨੇ ਕਿਹਾ ਸੀ ਪ੍ਰੋਪਰ ਬੈੱਡ ਰੈਸਟ ਹੈ, ਬਟ ਉਹ ਥੋੜਾ ਬਹੁਤਾ ਹੁਣ ਚੱਲਣ ਲੱਗ ਗਏ।
ਕੀ ਹੋਇਆ ਸੀ ਉਹਨਾਂ ਦੇ? ਲੱਤ ਤੇ ਲੱਗੀ ਸੀ?
ਸਰਜਰੀ ਹੋਈ ਹੈ ਆਰਮ ਦੀ ਤੇ ਲੈਗ ਦੀ, ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਰਨ ਲੱਗ ਗਏ ਨੇ ਹੁਣ ਥੋੜਾ ਥੋੜਾ ਵਿਦਆਊਟ ਸਪੋਰਟ।
ਸਰਜਰੀ ਹੋਈ। ਅੱਛਾ।
ਬਸ ਇਹੀ ਕੁਝ ਮੰਗਦੀ ਹਾਂ ਕਿ ਉਹ ਠੀਕ ਹੋ ਜਾਣ। ਜਿੱਥੇ ਡਾਕਟਰ ਨੇ ਕਿਹਾ ਸੀ 3 ਮਹੀਨੇ ਤੁਰਨਾ ਵੀ ਨਹੀਂ, 1.5 ਮਹੀਨੇ ਵਿੱਚ ਤੁਰਨ ਲੱਗ ਗਏ ਨੇ। ਬਸ ਪੰਡਤਾਂ ਕੋਲ ਜਾਂਦੇ ਆ ਅਸੀਂ, ਉੱਥੇ ਜਾ ਕੇ ਮੋਤੀ ਹੱਥਾਂ ਵਿੱਚ ਪਾਉਂਦੇ ਹਾਂ।
ਹੂੰ
ਤੁਸੀਂ ਇੱਥੇ ਆਓ, ਗੁਰੂ ਤਾਂ ਮੰਗਦਾ ਹੀ ਨਹੀਂ ਕੁਝ, ਭਾਵੇਂ 1 ਰੁਪਈਆ ਵੀ ਨਾ ਮੱਥਾ ਤੁਸੀਂ ਟੇਕੋ। ਪੰਡਤਾਂ ਕੋਲ ਜਾਓਗੇ ਤਾਂ ਬਥੇਰਾ ਕੁਝ ਦੇਣਾ ਪੈਣਾ ਤੁਹਾਨੂੰ।
ਹੂੰ
ਬਿਲਕੁਲ ਵੀ ਇਹ ਕੋਈ ਪਖੰਡ ਨਹੀਂ, ਇੱਥੇ ਸੱਚ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੰਨੇ ਸਮੇਂ ਤੋਂ ਤੁਸੀਂ CHAUPERA SAHIB ਤੇ ਆ ਰਹੇ ਹੋ?
ਮੈਨੂੰ ਹੋ ਗਏ 3-4 ਸਾਲ ਜ਼ਿਆਦਾ ਹੀ ਹੋ ਗਏ ਹੋਣੇ ਆਂਦੇ, ਪਰ ਜੋੜਾ ਘਰ 'ਚ 1 ਸਾਲ ਹੋ ਗਿਆ ਜੁੜਿਆ, ਤੇ ਮੈਂ ਹੁਣ 1 ਮਹੀਨੇ ਬਾਅਦ ਆਈ ਹਾਂ।
ਅੱਛਾ ਅੱਛਾ
ਕੋਈ ਟ੍ਰੈਜਡੀ ਬਸ ਹੋ ਗਈ ਸੀ, ਐਕਸੀਡੈਂਟ ਹੋ ਗਿਆ ਸੀ ਹਸਬੈਂਡ ਦਾ, ਤਾਂ ਮੈਂ ਅੱਜ 1 ਮੰਥ ਬਾਅਦ ਆਈ ਹਾਂ।
ਅੱਛਾ ਅੱਛਾ, ਕੀ ਗੱਲ ਹੋ ਗਈ ਸੀ?
ਐਕਸੀਡੈਂਟ, ਰੋਡ ਐਕਸੀਡੈਂਟ ਹੋ ਗਿਆ ਸੀ, ਬਸ ਬਾਬਾ ਦੀਪ ਸਿੰਘ ਜੀ ਨੇ ਹੱਥ ਦੇ ਕੇ ਹੀ ਰੱਖਿਆ।
ਅੱਛਾ।
ਹਾਂਜੀ,
ਤੁਸੀਂ ਕਹਿ ਰਹੇ ਹੋ ਇੰਨੇ ਸਾਲਾਂ ਤੋਂ ਤੁਸੀਂ ਆ ਰਹੇ ਹੋ, ਨਿੱਜੀ ਜ਼ਿੰਦਗੀ 'ਚ ਜਾਂ ਉੱਦਾਂ ਜ਼ਿੰਦਗੀ ਦੇ ਵਿੱਚ ਬਦਲਾਵ ਆਇਆ ਕੋਈ?
ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ। ਜਿਹੜੀ ਗੁਰਬਾਣੀ ਨੂੰ ਬਸ ਇੱਦਾਂ ਪੜ੍ਹੀ ਜਾਈਦਾ ਸੀ, ਪੜ੍ਹੀ ਜਾਈਦਾ ਸੀ, ਇੱਥੇ ਆ ਕੇ ਉਹ ਸਮਝ ਵਿੱਚ ਆਈ ਹੈ ਕਿ ਅਸਲ 'ਚ ਗੁਰਬਾਣੀ ਹੈ ਕੀ ਹੈ।
ਹੂੰ
ਇੱਕ ਇੱਕ ਅੰਗ ਸਮਝ ਆਇਆ ਤੇ ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਹੈ। ਹੁਣ ਤੇਜ਼ੀ 'ਚ ਨਹੀਂ ਪੜ੍ਹੀਦਾ, ਆਰਾਮ ਨਾਲ ਬਸ।
ਮਤਲਬ ਸਹਿਜਤਾ ਨਾਲ ਪੜ੍ਹ ਕੇ, ਵਿਚਾਰ ਕੇ ਪੜ੍ਹਦੇ ਹੋ।
ਬਿਲਕੁਲ ਜੀ, ਹਾਂਜੀ ਜੀ, ਹਾਂਜੀ, ਬਿਲਕੁਲ ਬਿਲਕੁਲ। ਬਸ ਵਾਹਿਗੁਰੂ ਏਦਾਂ ਹੀ ਮਿਹਰ ਭਰਿਆ ਹੱਥ ਰੱਖੀ ਰੱਖਣ ਸਾਰੇ ਹੀ ਪਰਿਵਾਰਾਂ ਤੇ।
ਇੰਨੇ ਸਾਲਾਂ ਦੇ ਵਿੱਚ ਪਰਿਵਾਰਕ ਤੌਰ ਤੇ ਕੋਈ ਆਸ ਪੂਰੀ ਹੋਈ ਤੁਹਾਡੀ?
ਬਹੁਤ ਅਣਗਿਣਤ
ਕੋਈ ਇੱਕ ਦੱਸੋ,
ਸ਼ੁਕਰਾਨਾ ਬਸ ਸੱਚੇ ਪਾਤਸ਼ਾਹ ਦਾ।
ਫਿਰ ਵੀ ਕੋਈ ਇੱਕ ਦੱਸੋ।
ਬਸ ਇੱਕ ਇਹੀ ਜਿਹੜੇ ਹੁਣ ਮੇਰੇ ਹਸਬੈਂਡ ਦਾ ਐਕਸੀਡੈਂਟ ਹੋਇਆ ਹੈ, ਅਰਦਾਸ ਰੋਜ਼ ਕਰਦੀ ਹਾਂ ਗੁਰਦੁਆਰਾ ਸਾਹਿਬ ਆ ਕੇ, ਉਹਨਾਂ ਨੂੰ ਦੇਹ ਅਰੋਗਤਾ ਬਖਸ਼ੋ। 3 ਮਹੀਨੇ ਦਾ ਡਾਕਟਰ ਨੇ ਕਿਹਾ ਸੀ ਪ੍ਰੋਪਰ ਬੈੱਡ ਰੈਸਟ ਹੈ, ਬਟ ਉਹ ਥੋੜਾ ਬਹੁਤਾ ਹੁਣ ਚੱਲਣ ਲੱਗ ਗਏ।
ਕੀ ਹੋਇਆ ਸੀ ਉਹਨਾਂ ਦੇ? ਲੱਤ ਤੇ ਲੱਗੀ ਸੀ?
ਸਰਜਰੀ ਹੋਈ ਹੈ ਆਰਮ ਦੀ ਤੇ ਲੈਗ ਦੀ, ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਰਨ ਲੱਗ ਗਏ ਨੇ ਹੁਣ ਥੋੜਾ ਥੋੜਾ ਵਿਦਆਊਟ ਸਪੋਰਟ।
ਸਰਜਰੀ ਹੋਈ। ਅੱਛਾ।
ਬਸ ਇਹੀ ਕੁਝ ਮੰਗਦੀ ਹਾਂ ਕਿ ਉਹ ਠੀਕ ਹੋ ਜਾਣ। ਜਿੱਥੇ ਡਾਕਟਰ ਨੇ ਕਿਹਾ ਸੀ 3 ਮਹੀਨੇ ਤੁਰਨਾ ਵੀ ਨਹੀਂ, 1.5 ਮਹੀਨੇ ਵਿੱਚ ਤੁਰਨ ਲੱਗ ਗਏ ਨੇ। ਬਸ ਸੱਚੇ ਪਾਤਸ਼ਾਹ ਦੀ ਬਹੁਤ ਬਖਸ਼ਿਸ਼ ਹੈ, ਬਹੁਤ ਜ਼ਿਆਦਾ।
ਹੂੰ ਹੂੰ ਹੱਥ ਦੇ ਕੇ ਵਾਹਿਗੁਰੂ ਆਪ ਹੀ ਰੱਖਦਾ।
ਬਿਲਕੁਲ ਜੀ, ਵਾਹਿਗੁਰੂ ਇੱਥੇ ਆਓ, ਉਹ ਵੀ ਤੁਹਾਨੂੰ ਮਿਲੇਗਾ ਜੋ ਤੁਹਾਡੇ ਤਕਦੀਰਾਂ ਵਿੱਚ ਨਹੀਂ ਵੀ ਲਿਖਿਆ ਹੋਇਆ, ਮਿਲਦਾ ਹੈ ਔਰ ਜ਼ਰੂਰ ਮਿਲਦਾ, ਪਰ ਸੱਚੇ ਦਿਲੋਂ ਮੰਗੋ।
ਹੂੰ
ਜੀ ਬੇਟੇ ਨੂੰ PR ਮਿਲੀ ਹੈ ਮੇਰੇ ਨੂੰ, ਅੜੀ ਹੋਈ ਸੀ PR, work permit ਵੀ ਐਕਸਪਾਇਰ ਹੋਣ ਵਾਲਾ ਸੀ।
ਹੂੰ
ਇੱਥੇ ਹੀ ਅਰਦਾਸ ਲਗਾਉਂਦੇ ਸੀ, ਸੱਚੇ ਪਾਤਸ਼ਾਹ ਉਹਦੀ PR ਆਵੇ, ਵਾਹਿਗੁਰੂ ਜੀ ਉਹਦੀ PR ਆਵੇ, ਬਸ ਉਹਦੀ PR ਆ ਗਈ। ਹੁਣ ਬੇਟੀ ਦੀ ਅਰਦਾਸ ਕਰਦੀ ਹਾਂ।
ਕਿੱਥੇ ਦੀ, ਕਿੱਥੇ ਦੀ? ਕੈਨੇਡਾ ਦੀ?
ਕੈਨੇਡਾ ਦੀ, ਬੇਟੀ ਵੀ ਕੈਨੇਡਾ ਹੀ ਹੈ, ਤੇ ਹੁਣ ਉਹਦੀ ਵੀ ਅਰਦਾਸ ਕਰਦੀ ਹਾਂ, ਸੱਚੇ ਪਾਤਸ਼ਾਹ ਉਹਨਾਂ ਨੂੰ ਵੀ PR ਦਿਓ ਤੇ ਉਹਨਾਂ ਦੇ ਸੰਜੋਗ ਖੋਲੋ, ਦੋਨਾਂ ਦੇ ਚੰਗਿਆਂ ਨਾਲ ਮੇਲ ਮਿਲਾਣਾ, ਜਿਹੜੇ ਤੁਹਾਡੀਆਂ ਭਿੱਜੀਆਂ ਹੋਈਆਂ ਰੂਹਾਂ ਆਉਣ ਬਸ।
ਅੱਛਾ। ਬਹੁਤ ਵਧੀਆ, ਬਹੁਤ ਵਧੀਆ। ਕੀ ਲੱਗਦਾ ਹੈ ਕਿ ਹਰ ਸੰਗਤ ਨੂੰ, ਹਰ ਜਿਹੜਾ ਸਿੱਖ ਸੰਗਤ ਦਾ ਘਰ ਸੁਣਦੀ ਪਈ ਹੈ CHAUPERA SAHIB ਬਾਰੇ, ਕਈ ਲੋਕ ਤਰਕ ਕਰਦੇ ਨੇ ਕਿ ਚੁਪਹਿਰਾ ਸਾਹਿਬ ਤੇ ਨਹੀਂ ਆਉਣਾ ਚਾਹੀਦਾ ਤੇ ਕਿਉਂਕਿ ਇਹ ਪਖੰਡ ਹੈ, ਇਹ ਮਤਲਬ ਧੜੇਬਾਜ਼ੀ ਹੈ, ਬਸ ਗਰੁੱਪਿਜ਼ਮ ਹੈ, ਤੇ ਉਹ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਿਲਕੁਲ ਵੀ ਨਹੀਂ ਗਰੁੱਪਬਾਜੀ, ਬਿਲਕੁਲ ਵੀ ਨਹੀਂ ਧੜੇਬਾਜੀ। ਦੇਖੋ, ਅਸੀਂ ਪੰਡਤਾਂ ਕੋਲ ਜਾਂਦੇ ਆ, ਅਸੀਂ ਉੱਥੇ ਜਾ ਕੇ ਮੋਤੀ ਹੱਥਾਂ ਵਿੱਚ ਪਾਉਂਦੇ ਹਾਂ। ਤੁਸੀਂ ਇੱਥੇ ਆਓ, ਗੁਰੂ ਤਾਂ ਮੰਗਦਾ ਹੀ ਨਹੀਂ ਕੁਝ, ਭਾਵੇਂ 1 ਰੁਪਈਆ ਵੀ ਨਾ ਮੱਥਾ ਤੁਸੀਂ ਟੇਕੋ। ਪੰਡਤਾਂ ਕੋਲ ਜਾਓਗੇ ਤਾਂ ਬਥੇਰਾ ਕੁਝ ਦੇਣਾ ਪੈਣਾ ਤੁਹਾਨੂੰ। ਬਿਲਕੁਲ ਵੀ ਇਹ ਕੋਈ ਪਖੰਡ ਨਹੀਂ, ਇੱਥੇ ਸੱਚ ਹੈ। ਤੁਸੀਂ ਆ ਕੇ ਦੇਖੋ, ਜਿਹੜੀ ਸੰਗਤ ਹੈ ਕਹਿੰਦੀ ਹੋ, ਇੱਕ ਵਾਰੀ ਆ ਕੇ ਤਾਂ ਦੇਖੋ, ਤੁਹਾਡਾ ਦੋ ਚੁਪਹਿਰਿਆਂ ਦੇ ਵਿੱਚ ਨਾ ਸੁਣੀ ਪਰਮਾਤਮਾ ਨੇ। ਸੱਚੇ ਪਾਤਸ਼ਾਹ ਸੁਣਦਾ, ਜ਼ਰੂਰ ਸੁਣਦਾ। ਅਸੀਂ ਵੀ ਖੈਰ ਬੜਿਆ ਪਾਸੇ ਗਏ ਹੋਣੇ ਆ, ਪਰ ਜਦੋਂ ਦੇ ਇੱਥੇ ਆਏ ਆ, ਹੁਣ ਨਹੀਂ ਦਿਲ ਕਰਦਾ ਕਿਧਰੇ ਵੀ ਮੂੰਹ ਕਰਨ ਨੂੰ। ਬਸ ਇੱਥੋਂ ਹੀ ਮੰਗਣਾ ਹੈ, ਕੁਛ ਹੋਵੇ, ਬਸ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੀ ਤਾਂ ਬਾਬਾ ਦੀਪ ਸਿੰਘ ਜੀ ਆਪ ਸਹਾਈ ਹੋ ਜਾਓ ਬਸ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।